ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੇਖਾਂਗੇ ਇਸ ਵੀਡੀਓ 'ਚ ਵੀ ਦਾੜੀ 'ਚ ਛੱਲੇ ਕਿਵੇਂ ਪੈਂਦੇ ਆ, ਮਤਲਬ ਵੀ ਦਾੜੀ 'ਚ ਕਰਲ ਕਿਵੇਂ ਪੈਂਦੇ ਆ। ਤੇ ਆਪਾਂ ਅੱਜ ਉਹੀ ਦੇਖਣ ਲਈ ਆਪਾਂ ਆਏ ਆ Butta hair salon, Bhucho Mandi, Punjab Sind Bank ਕੋਲੇ, ਬਾਲਿਆਂ ਵਾਲੀ ਰੋਡ ਤੇ। ਤਾਂ ਚਲੋ ਅੱਜ ਤੁਹਾਨੂੰ ਦਿਖਾਉਣੇ ਆ ਦਾੜੀ ਤੇ ਛੱਲੇ, ਜਿਹਨੂੰ ਆਪਾਂ ਕਹਿੰਦੇ ਆ ਬੀਅਰਡ ਕਰਲੀ ਤੇ ਮਸਟੈਚਿਸ ਦਾ ਕੀ ਪ੍ਰੋਸੈਸ ਆ ਤੇ ਕਿੰਨਾ ਟਾਈਮ ਲੱਗਦਾ, ਸਭ ਕੁਝ ਆਪਾਂ ਆ ਕੇ ਤੁਹਾਨੂੰ ਦੱਸਾਂਗੇ ਅੱਜ। ਚਲੋ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕਿੰਨਾ ਟਾਈਮ, ਰਸ਼ ਕਿੰਨਾ ਕੁ ਆ। ਚਲੋ ਤਾਂ ਬੰਦੇ ਤਾਂ ਕਾਫੀ ਬੈਠੇ ਆ, ਕੋਈ ਮੁੱਛਾਂ ਵਾਲੇ, ਕੋਈ ਦਾੜੀ ਵਾਲੇ, ਕੋਈ ਦਾੜੀ 'ਚ ਕਰਲ ਵਾਲੇ, ਕੋਈ ਕਟਿੰਗ ਵਾਲੇ। ਤਾਂ ਆਪਾਂ ਚਲੋ ਦੇਖਦੇ ਹਾਂ ਬਾਈ ਕਿਵੇਂ ਕਰਦੇ ਆ। ਆਹ ਦੇਖੋ ਜੀ, ਤੁਹਾਡੇ ਸਾਰਿਆਂ ਦੇ ਸਾਹਮਣੇ ਮੁਸਟੈਚਿਸ ਤੇ ਕਰੀਮ ਲੱਗੀ ਹੋਈ ਆ ਤੇ ਦਾੜੀ 'ਚ ਛੱਲੇ ਪੈ ਰਹੇ ਆ। ਦਾੜੀ 'ਚ ਸਿੰਪਲ, ਇਹਨਾਂ ਨੇ ਦੱਸਿਆ ਦਾੜੀ 'ਚ ਸਿੰਪਲ ਵਾਸ਼ ਕਰਕੇ ਇਹ 'ਚ ਛੱਲੇ ਪੈ ਜਾਂਦੇ ਆ। ਇੱਕ ਕੈਮੀਕਲ ਯੂਜ਼ ਹੁੰਦਾ ਜਿਹਦਾ ਨਾਮ ਵੈਲੋਸਿਟੀ ਕਹਿ ਦਿੰਦੇ ਆ। ਤੁਹਾਨੂੰ ਦਿਖਾਉਂਦੇ ਆ ਉਹ ਵੀ ਵੀ ਉਹ ਕਿਵੇਂ ਯੂਜ਼ ਹੁੰਦੀ ਆ ਸਭ ਕੁਝ। ਇੱਕ ਤੁਹਾਨੂੰ ਕੈਮੀਕਲ ਦਿਖਾ ਦਿੰਦੇ ਆ। ਆਹ ਕੈਮੀਕਲ ਆ, ਪਿੰਕ ਜਿਹਾ ਕਲਰ ਇਹਦਾ, ਤੇ ਆਹ ਕੈਮੀਕਲ ਲਾ ਕੇ ਇਹਨਾਂ ਨੇ ਲਿਖਿਆ ਵਿਲਸਨ ਵੈਲੋਸਿਟੀ ਕਹਿ ਦਿੰਦੇ ਆ ਇਹ। ਤੇ ਇਹ ਕੈਮੀਕਲ ਲਾ ਕੇ ਤੇ ਜਿਹਨੂੰ ਕਹਿੰਦੇ ਛੱਲਾ ਬੰਨ੍ਹ ਦਿੰਦੇ ਆ ਤੇ ਉਹਨੂੰ ਰਾਊਂਡ ਅਪ ਕਰਕੇ ਕਰਦੇ ਆ। ਤੇ ਇਹ ਆ, ਇਹਦਾ ਪ੍ਰਾਈਸ ਵੀਰੇ ਨੇ ਦੱਸਿਆ 100 ਰੁਪੀਸ ਮਿਲ ਜਾਂਦੀ ਹੈ ਨਾਰਮਲੀ ਇਹ। ਤੇ ਵੀਰੇ ਦੇ ਮੁਸਟੈਚਸ ਤੇ ਵੀ ਲੱਗੀਆਂ ਹੋਈਆਂ ਕਰੀਮ, ਤੇ ਬਾਕੀ ਜਾਣੇ ਵੀ ਕਾਫੀ ਬੈਠੇ ਆ, ਕੋਈ ਮੁਸਟੈਚਸ ਵਾਲਾ ਬੈਠਾ, ਕੋਈ ਬੀਅਰਡ ਕਰਲੀ, ਕੋਈ ਬੀਅਰਡ ਸਟ੍ਰੇਟ, ਤੇ ਕੋਈ ਕਾਸੇ ਲਈ, ਕੋਈ ਕਾਸੇ ਲਈ। ਅਰਾਊਂਡ ਮੈਨੂੰ 10-15 ਮਿੰਟ ਹੋ ਗਏ ਆਏ ਨੂੰ, ਤੇ ਮੈਂ ਚਾਹ ਚੂਹ ਪੀ ਕੇ ਦੁਬਾਰਾ ਵੀਡੀਓ ਸ਼ੂਟ ਤੇ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਦਾੜੀ ਕਵਰ ਅਪ ਕਰ ਲਈ। ਤੇ ਇਹਨਾਂ ਨੇ ਦੱਸਿਆ ਕਿ ਵੀ 8 ਘੰਟੇ ਮੈਕਸਿਮਮ ਟਾਈਮ ਹੁੰਦਾ, 7-8 ਘੰਟੇ ਰੱਖਣੀ ਹੁੰਦੀ ਹੈ ਇਹ। ਵੀਰੇ ਕਹਿੰਦੇ 7-8 ਘੰਟਿਆਂ 'ਚ ਵਧੀਆ ਇੱਕ ਸ਼ੇਪ ਆ ਜਾਂਦੀ ਆ, ਵਧੀਆ ਇੱਕ ਸ਼ੇਪ ਆ ਜਾਂਦੀ ਹੈ ਦਾੜੀ ਨੂੰ। ਤੇ ਕੁਛ ਹੋਰ ਬੰਦੇ ਵੀ ਕਹਿੰਦੇ ਬੈਠੇ ਆ ਬੀਅਰਡ ਕਰਲੀ ਵਾਸਤੇ। ਤੇ ਆਪਾਂ ਉਹਨੇ ਮੁਸਟੈਚਸ ਦਾ ਦੇਖ ਲਈਏ, ਮੁਸਟੈਚਸ ਡਨ ਹੋ ਰਹੀਆਂ। ਤੇ ਅੰਕਲ ਕਹਿੰਦੇ ਜਿਹੜੀ ਬੀਅਰਡ ਆ ਗਈ ਉਹ ਘਰੇ ਆ ਕੇ ਛੱਲੇ ਖੋਲ੍ਹਣਗੇ, ਕਿਉਂਕਿ 7-8 ਘੰਟੇ ਇੱਥੇ ਬਹਿਣਾ ਵੀ ਥੋੜ੍ਹਾ ਜਿਹਾ ਔਖਾ ਅੰਕਲ ਲਈ। ਅੰਕਲ ਕਹਿੰਦੇ, ਤਾਂ ਕਰਕੇ ਅੰਕਲ ਕਹਿੰਦੇ ਅਸੀਂ ਘਰੇ ਆ ਕੇ ਖੋਲ੍ਹ ਲਾਂਗੇ ਜਾਂ ਫਿਰ ਅਗਲੇ ਦਿਨ ਇੱਥੇ ਹੀ। ਤੁਹਾਨੂੰ ਦੂਜੀ ਸਾਈਡ ਦਿਖਾਉਣਾ, ਇੱਧਰ ਵੀ ਮੁਸਟੈਚਸ ਡਨ ਹੋਈ ਜਾਂਦੇ ਆ। ਤੁਹਾਨੂੰ ਦਿਖਾ ਤਾਂ ਸਾਰਾ ਪ੍ਰੋਸੈਸ ਹੁਣੀ ਦਿੰਦੇ ਵੀ ਬੀਅਰਡ ਕਰਲੀ ਦਾ ਵੀ ਕਿਵੇਂ ਹੁੰਦੀ ਆ ਸਾਰਾ ਕੁਛ। ਬਟ ਅੰਕਲ ਕਹਿੰਦੇ ਇੱਥੇ ਨਹੀਂ ਖੋਲ੍ਹ ਕੇ, ਕਹਿੰਦੇ ਟਾਈਮ ਲੱਗੂਗਾ ਸਾਨੂੰ, ਤਾਂ ਕਰਕੇ ਤੁਹਾਨੂੰ ਦਿਖਾ ਵੀ ਦਿੰਦੇ ਇਹਦਾ ਰਿਜ਼ਲਟ ਕਿੰਨਾ ਆਉਂਦਾ। ਮੈਂ ਵੀ ਬਹੁਤ ਵਾਰ ਦੇਖਿਆ, ਬਹੁਤ ਵਧੀਆ ਰਿਜ਼ਲਟ ਆਉਂਦਾ। ਤਾਂ ਆਪਾਂ ਦੂਜੀ ਸਾਈਡ ਦੇਖਦੇ ਹਾਂ, ਤਾਂ ਇੱਧਰ ਹਜੇ ਮੁਸਟੈਚਸ ਬਣਨੀਆਂ ਸਟਾਰਟ ਹੋਈਆਂ, ਤੇ ਇੱਧਰ ਵੀ ਹਜੇ ਤੱਕ ਕਰੀਮ ਲੱਗੀ ਹੋਈ, ਇੱਧਰ ਵੀ ਟਾਈਮ ਕਾਫੀ ਲੱਗੂ। ਚਲੋ ਚਲੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ।